ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿਣ ਵਾਲੇ ਆਹ ਖਬਰ ਜ਼ਰਾ ਧਿਆਨ ਨਾਲ ਵੇਖ ਲਿਓ, ਕਿਉਂਕਿ ਇਸ ਦਾ ਅੰਤ ਕਈ ਵਾਰ ਖੌਫਨਾਕ ਵੀ ਹੋ ਸਕਦਾ ਹੈ। ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ। ਫਿਰੋਜ਼ਪੁਰ ਦੇ ਥਾਣਾ ਲੱਖੋ ਕੇ ਬਹਿਰਾਮ ਪੁਲਿਸ ਵੱਲੋਂ ਇੱਕ ਉਨੱਤੀ ਸਾਲਾਂ ਮਹਿਲਾ ਦੇ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਕਰਦਿਆਂ ਦੱਸਿਆ ਕਿ ਉਸ ਦਾ ਕਤਲ ਕੀਤਾ ਗਿਆ। ਜਾਣਕਾਰੀ ਦੇ ਮੁਤਾਬਿਕ ਇਹ ਮਹਿਲਾ ਜੋ ਕਿ ਤਿੰਨ ਚਾਰ ਮਹੀਨਿਆਂ ਤੋਂ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀ ਸੀ, ਉਸ ਦੇ ਦੋ ਬੱਚੇ ਵੀ ਸਨ। ਪਰ ਦੱਸਿਆ ਜਾ ਰਿਹਾ, ਪਰਿਵਾਰ ਦੇ ਮੁਤਾਬਿਕ ਇਲਜ਼ਾਮ ਲਗਾਏ ਗਏ ਨੇ ਕਿ ਬੱਚਾ ਨਾ ਹੋਣ ਕਰਕੇ ਉਸ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਸੀ, ਜਿਸ ਦੇ ਚੱਲਦੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਜਦ ਅਸੀਂ ਮੌਕੇ ਉੱਤੇ ਪਿੰਡ ਪਹੁੰਚੇ ਤੇ ਸਾਨੂੰ ਮੰਜੇ ਉੱਤੇ ਮਿਲੀ।
ਉੱਥੇ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ, ਜਿਸ ਦੇ ਵਿੱਚ ਮੌਤ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ।
ਇਹ ਨਾ ਲੱਖੋ ਕੇ ਬਨਾਮ ਦੇ ਵਿੱਚ ਪੱਪੂ ਪੁੱਤਰ ਬਿੱਲੂ ਹੈ, ਇਹ ਰਹਿਣ ਵਾਲਾ ਹੈਗਾ ਬਹਾਵਲ। ਇਹਦੀ ਲੜਕੀ ਸੀ ਜਸਪ੍ਰੀਤ ਕੌਰ, ਜਿਹੜੀ ਕਿ ਵਿਆਹੀ ਹੋਈ ਸੀ, ਉਨੱਤੀ ਸਾਲ ਦੀ ਹੋਏਗੀ ਸੀ, ਉਹਦਾ ਬੱਚਾ ਵੀ ਹੈਗਾ ਸੀ। ਪਰ ਉਹ ਆਪਣੀ ਮਰਜ਼ੀ ਨਾਲ ਘਰ ਵਾਲੇ ਨੂੰ ਛੱਡ ਕੇ ਜਿਹੜਾ ਸਿਮਰਨਜੀਤ ਸਿੰਘ ਹੈਗਾ ਤੇ ਇਹਦੇ ਘਰੇ ਆ ਕੇ ਇੱਥੇ ਅਲਫੂ ਕੇ ਰਹਿਣ ਲੱਗ ਪਈ ਸੀ। ਥੋੜ੍ਹਾ ਦੋ ਚਾਰ ਮਹੀਨੇ ਤੋਂ ਇਹਦੇ ਨਾਲ ਰਹਿ ਰਹੀ ਸੀ, ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿ ਰਹੀ ਸੀ। ਤੇ ਉਸ ਦਿਨ ਜਿਹੜੇ ਥਾਣੇ ਦੱਸਿਆ ਆ ਕੇ ਵੀ ਇਹਦੀ ਲੜਕੀ ਨੂੰ ਕਿਸੇ ਨੇ ਬਾਹਰ ਸ਼ਹਿਰ ਤੋਂ ਬਾਹਰ, ਤੇ ਅਸੀਂ ਜਿਹੜਾ ਹੈਗਾ ਇਸ ਸੰਬੰਧ ਦੇ ਵਿੱਚ ਤਿੰਨ ਸੌ ਛੇ ਆਈਪੀਸੀ ਦਾ ਮੁਕੱਦਮਾ ਦਰਜ ਕੀਤਾ ਹੈ। ਪਰ ਜਦੋਂ ਅਸੀਂ ਦੋਸ਼ੀ ਫੜਿਆ, ਦੌਰਾਨ ਇੰਟਰੋਗੇਸ਼ਨ ਜਦੋਂ ਕੀਤੀ, ਪੋਸਟਮਾਰਟਮ ਰਿਪੋਰਟ ਵੇਖੀ, ਇਸ ਕਰਕੇ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਤਿੰਨ ਸੌ ਦੋ ਆਈਪੀਸੀ ਦਾ ਵਾਧਾ ਕੀਤਾ।
ਫਿਲਹਾਲ ਪੁਲਿਸ ਮਾਮਲੇ ਦੀ ਗਹਿਰਾਈ ਦੇ ਨਾਲ ਜਾਂਚ ਕਰ ਰਹੀ ਹੈ ਤੇ ਆਰੋਪੀਆਂ ਨੂੰ ਅਦਾਲਤ ਵਿੱਚ ਪੇਸ਼ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਤਾਂ ਕਿ ਇਸ ਮਾਮਲੇ ਵਿੱਚ ਹੋਰ ਵੀ ਖੁਲਾਸੇ ਹੋਣ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।